ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਮੈਂ ਤਾਂ ਬਣਾਉਣ ਲੱਗੀ ਆ ਕਿਉਂਕਿ ਮੈਂ ਤੁਹਾਨੂੰ ਇਹਤਿਆਤ ਵਰਤਣ ਨੂੰ ਕਹਿਣਾ ਵਾ ਕਿ ਜਿੱਦਾਂ ਕਿ ਜਿਨ੍ਹਾਂ ਦੇ ਵੀ ਛੋਟੇ ਛੋਟੇ ਬੱਚੇ ਹੈਗੇ ਆ, ਨਿਆਣੇ ਹੈਗੇ ਆ, 2 ਜਾਂ 3 ਸਾਲ ਦੇ ਜਾਂ 4 ਸਾਲ ਦੇ, ਤੇ ਤੁਸੀਂ ਨਾ ਸਮਾਨ ਆਪਣਾ ਜਿਹੜਾ ਵਾ, ਆਹ ਠਿੱਪੇ ਠੁੱਪੇ ਜਿਹੜੇ ਹੁੰਦੇ ਨੇ, ਆਹ ਜਿਹੜੇ ਅਸੀਂ ਕੋਇਨ ਆਪਣੇ ਕੋਲ ਰੱਖਦੇ ਆ। ਮੈਂ ਸਟਿਚਿੰਗ ਦਾ ਕੰਮ ਕਰਦੀ ਆ ਤੇ ਮੇਰੇ ਨਾ ਇਦਾਂ ਚੌਕ ਰੱਖੇ ਹੁੰਦੇ ਆ ਮੈਂ, ਤੇ ਮੇਰਾ ਬੇਟਾ ਵਾ ਛੋਟਾ ਰਣਗੱਜ ਸਿੰਘ ਜਿਹਦਾ ਨਾਮ ਹੈ, ਅਸੀਂ ਉਹਨੂੰ ਜੁਝਾਰ ਕਰਕੇ ਬੋਲਦੇ ਆ। ਉਹਨੇ ਡੱਬੀ ਖੋਲ੍ਹ ਕੇ ਉਹਨੇ ਵਿੱਚੋਂ ਠਿੱਪਾ ਨਿਗਲ ਲਿਆ, ਉਹਦੇ ਗਲੇ 'ਚ ਅੜਕ ਗਿਆ। ਉਹ ਖੋਲ੍ਹਦਾ ਨਹੀਂ ਸੀ ਹੁੰਦਾ, ਉਹਦੇ ਪਤਾ ਨਹੀਂ ਉਹਨੇ ਕਿੱਦਾਂ, ਅੱਜ ਮੈਂ ਉੱਧਰ ਕੰਮ ਕਰਨ ਲੱਗੀ ਸੀ ਤੇ ਉਹਨੇ ਵਿੱਚੋਂ ਆਹ ਡੱਬੀ ਖੋਲ੍ਹ ਕੇ ਵਿੱਚੋਂ ਉਹਨੇ ਨਿਗਲ ਤੀ ਤੇ ਅਸੀਂ ਉਹਨੂੰ ਐਮਰਜੈਂਸੀ 'ਚ, ਉਹ ਤਾਂ ਬਿਲਕੁਲ ਬੇਹੋਸ਼ ਹੋ ਗਿਆ ਸੀ ਬਿਲਕੁਲ, ਉਹ ਮਤਲਬ ਉਹਦੀ ਅੱਖਾਂ ਪੂਰੀਆਂ ਤਾਂਹ ਚੜ੍ਹ ਗਈਆਂ ਸੀ। ਫਿਰ ਅਸੀਂ ਉਹਨੂੰ ਐਮਰਜੈਂਸੀ 'ਚ ਲੈ ਕੇ ਗਏ, ਇੱਥੇ ਬੱਚਿਆਂ ਦਾ ਹੋਸਪਿਟਲ ਹੈਗਾ ਵਾ, ਉੱਥੇ ਅਸੀਂ ਉਹਨੂੰ ਲੈ ਕੇ ਚੱਲ ਗਏ, ਉਹਦੀ ਐਕਸਰੇ ਕੀਤੀ ਐਮਰਜੈਂਸੀ ਦੇ ਵਿੱਚ। ਆਹ ਉਹਦਾ ਆਇਆ ਵਾ। ਆਹ ਇੱਥੇ ਥੱਲੇ ਚੱਲ ਗਿਆ ਵਾ। ਡਾਕਟਰ ਕਹਿੰਦੇ ਆ ਕਿ 2-3 ਦਿਨ ਤੁਸੀਂ ਵੇਟ ਕਰ ਲਓ, ਉਹਨੂੰ ਮਤਲਬ ਕੇਲੇ ਵਗੈਰਾ ਤੁਸੀਂ ਖਾਣ ਨੂੰ ਦਿਓ, ਜੇ ਅਗਰ ਨਿਕਲ ਗਿਆ ਤੇ ਠੀਕ ਹੈ, ਜੇ ਅਗਰ ਨਹੀਂ ਨਿਕਲਿਆ ਤੇ ਉਹਦੀ ਸਰਜਰੀ ਕਰਨੀ ਪੈਣੀ ਆ। ਮਤਲਬ ਉਹ ਹਜੇ 2.5 ਸਾਲ ਦਾ, 3 ਸਾਲ ਦਾ ਉਹਨੇ ਹੋ ਜਾਣਾ ਵਾ, ਹਜੇ ਬਹੁਤ ਛੋਟਾ ਵਾ। ਤੇ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਇਦਾਂ ਦੇ ਠਿੱਪੇ ਠੁੱਪੇ ਆਪਣੇ।